500 ਦਾ, ਨਿੱਕੇ ਦਾ ਇੱਕੋ ਜੱਫਾ 500 ਦਾ।
ਮੇਨ ਸੜਕ ਵਾਲੇ ਪਾਸੇ, ਉਧਰ ਖੇਤਾਂ ਵਾਲੇ ਪਾਸੇ ਟੀਮ ਖੋਖਰ ਬਠਿੰਡੇ ਦੀ ਆ। ਇਦਾਂ ਹੀ ਆ ਲੈ ਵੀ ਜੱਗੇ ਬਾਈ। ਤੇ ਦੂਜੇ ਪਾਸੇ ਟੀਮ ਕਹਿੰਦੇ ਕੁਰੜ ਛਾਪਾ ਪਿੰਡ ਆ। ਲਓ ਸਾਹਮਣੇ ਘੈਂਟ ਕਹਿੰਦੇ ਖੋਖਰ ਵਾਲਾ ਕਬੱਡੀ ਪਾ ਰਿਹਾ। ਇੱਕ ਘੈਂਟ ਕਹਿੰਦੇ ਘਣਗਸ ਵਾਲਾ ਖੇਡਿਆ। ਬੋਲੇ ਦਾ ਪੇਂਡੂ ਰਾਣਾ ਸਾਹਿਬ ਦੇ ਲਾਗੇ ਘਣਗਸ ਪਿੰਡ ਦੁਨੀਆ ਦੇ ਮਹਾਨ ਖਿਡਾਰੀਆਂ ਦਾ। ਲਓ ਸਾਹਮਣੇ ਪ੍ਰਮਾਤਮਾ ਨੂੰ ਯਾਦ ਕਰਕੇ ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ। ਦੇਖੋ ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰਿਓ ਤਾੜੀਆਂ, ਬੱਬੂ ਨੂੰ ਸ਼ੋਰ ਦਿਓ ਥਾਪੀ, ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ। ਇੱਕ ਪਾਸੇ ਉੱਚੇ ਲੰਮੇ ਕੱਦ ਵਾਲਾ ਕਦੇ ਕਾਲੂ ਹੈ ਕੁਰੜ ਛਾਪੇ ਵਾਲਾ, ਨਾਲ ਕਦੇ ਪਾਲੇ ਦਾ ਭੈਣੀ ਬੜਿੰਗਾ ਪਿੰਡ ਹੈ ਰਾਏਕੋਟ ਦੇ ਲਾਗੇ। ਪਰ ਡਬਲ ਟੱਚ ਦਾ ਫੈਸਲਾ ਤੇ ਨੰਬਰ ਕਹਿੰਦੇ ਘੈਂਟ ਖੋਖਰ ਵਾਲਾ ਆਪਣੀ ਟੀਮ ਲਈ ਜੁੜਦਾ ਪਿਆ। ਆਹ ਰਾਜੂ ਆ ਕਹਿੰਦੇ ਕੁਰੜ ਛਾਪੇ ਵਾਲਾ।
ਲਓ ਰਾਜੂ ਇਸ ਵੇਲੇ ਕੁਰੜ ਛਾਪੇ ਵਾਲਾ। ਹੁਣ ਵੇਖੋ ਵੀ ਕੌਣ ਆ। ਉਧਰ ਸਾਡਾ ਵੀਰ ਹੈ ਹਰਮਨ ਨੰਬਰਦਾਰ, ਬਲਕਾਰ ਇਟਲੀ, ਨਾਲ ਚੰਨਪ੍ਰੀਤ ਜਾਗਾ, ਮੁੰਡਾ ਸਬੜਾ, ਇੱਕੋ ਜੱਫਾ 200 ਦਾ। ਪਰ ਨਵੀਆਂ ਗੱਭਰੂ ਇਸ ਵੇਲੇ ਕਹਿੰਦੇ ਰਾਜੂ ਨੰਬਰ ਜੋੜ ਗਿਆ।